ਬੀਤੀ ਦੇਰ ਰਾਤ ਗੱਦਾ ਫੈਕਟਰੀ ਵਿੱਚ ਅੱਗ ਲੱਗਣ ਕਾਰਨ ਤਿੰਨ ਨੌਜਵਾਨਾਂ ਦੀ ਹੋਈ ਮੌਤ। ਦੱਸ ਦਈਏ ਕਿ ਬੀਤੀ ਦੇਰ ਰਾਤ ਬਠਿੰਡਾ ਡੱਬਵਾਲੀ ਰਾਸ਼ਟਰੀ ਮਾਰਗ ਤੇ ਪੈਂਦੇ ਪਿੰਡ ਗਹਿਰੀ ਬੁੱਟਰ ਵਿਖੇ ਚੱਲ ਰਹੀ ਇੱਕ ਗੱਦਾ ਫੈਕਟਰੀ ਵਿੱਚ ਅਚਾਨਕ ਹੀ ਅੱਗ ਲੱਗ ਗਈ ਸੀ, ਜਿਸ ਕਾਰਨ ਫੈਕਟਰੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਸੀ ਅਤੇ ਫੈਕਟਰੀ ਵਿੱਚ ਕੰਮ ਕਰਦੇ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਤਿੰਨੇ ਨੌਜਵਾਨ ਨਿੰਦਰ ਸਿੰਘ, ਲਖਵੀਰ ਸਿੰਘ ਅਤੇ ਵਿਜੇ ਸਿੰਘ ਪਿੰਡ ਸ਼ੇਰਗੜ੍ਹ ਦੇ ਵਸਨੀਕ ਦੱਸੇ ਜਾ ਰਹੇ ਹਨ ਅਤੇ ਇਹਨਾਂ ਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਕਿ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਇਹਨਾਂ ਨੌਜਵਾਨਾਂ ਦੀ ਮੌਤ ਹੋ ਗਈ। ਇਹਨਾਂ ਨੌਜਵਾਨਾਂ ਦੀ ਹੋਈ ਮੌਤ ਦੇ ਕਾਰਨ ਆਸ-ਪਾਸ ਦੇ ਪਿੰਡਾਂ ਅਤੇ ਪਿੰਡ ਸ਼ੇਰਗੜ੍ਹ ਵਿਖੇ ਸੋਗ ਦੀ ਲਹਿਰ ਪਾਈ ਜਾ ਰਹੀ ਹੈ।
साढ़े सात बजे छुट्टी हो जाता है।
हम्म।
साढ़े सात बजे छुट्टी होने के बाद में जाए तो हम सब निकल जाते हैं।
हम्म। हम्म।
ये आज से आठ बजे के सब होता है काम करने के लिए नाइट वाले से।
हम्म। अब दिल कितना डर रहा है, अंदर फैक्ट्री को जाने मन कर रहा है कि नहीं कर रहा?
अब क्या करें, गेट भी लगा हुआ है, जब अंदर जाके अब क्या करें।
देखो, मजदूर है तो मजदूरी करनी है। अंदर हालात क्या चल रहे हैं, क्या लग रहा है, कारण क्या हुआ हादसे का?
हाँ, मज हाँ, कारण क्या है, हम सब तो यहाँ पर आए, खाना वाना खा, नहाते थे, नहाते थे, खाना बन रहा था।
क्या की की, की लगता हादसा कैसे हो गया, आपको क्या लग रहा है?
ये बाबूजी ਅਸੀਂ मैं ये सोच रहा हूँ, ਜਦੋਂ गैस आवाज करूँगा तो उधर फैक्ट्री तक लगूगा ना, ना तो कोई गैस फटा, ਜਿੱਥੇ आवाज किया ਉਹਦੇ ਤੇ कुछ नहीं हैगा, ਜਿੱਥੋਂ आवाज किया वहां पर कोई चीज नहीं है।
हम्म। हम्म। हम्म।
और पटाखा इतना जोर से पड़ा साले उतना बम भी आवाज नहीं करेगा।
हम्म।
हाँ जी।
अच्छा, दिल कितना डर रहा है एक मजदूर का जब दोबारा फैक्ट्री में जाना हो?
दिल तो दिल तो बाबूजी जब जिस टाइम आवाज हुआ ना उस टाइम तो मेरा शरीर पूरा कांप रहा था,
हम्म। अच्छा।
डर के मारे
यहाँ रूम में कांप रहा था।
हम्म।
हम लोग को बाबूजी
सोया नहीं गया रात में,
क्या क्या लगा, क्या हो गया आपको पहली नजर में क्या लगा यार ये तो ब्लास्ट हो गया, क्या लगा?
बाबूजी ये समझ से बाहर है, ब्लास्ट कैसे हुआ,
बर्बाद हो गया।
हम्म।
किस तरह हुआ, नहीं कोई बंदा अंदर गया बाबूजी, कोई मान सकता कोई दूसरा बंदा अंदर आ गया होगा।
हम्म। तीन तीन मजदूरों की जान चली गई।
जी।
तीन मजदूरों का, हाँ जी,
तीन मंदिरों चल गया जान, वो नाइट वाला बंदा है ना।
नाइट वाला बंदा होगा जी।
ਅ, ਰਾਤ ਤਕਰੀਬਨ ਨੌ ਵਜੇ ਡੱਬਵਾਲੀ ਰੋਡ ਤੇ ਪਿੰਡ ਗਹਿਰੀ ਬੁੱਟਰ ਦੇ ਵਿੱਚ ਇੱਕ ਫੈਕਟਰੀ ਨੂੰ ਅੱਗ ਲੱਗੀ ਸੀ। ਅ, ਮੌਕੇ ਤੇ ਉਸ ਸਮੇਂ ਸੱਤ ਜਿਹੜੇ ਲੇਬਰ ਸੀ ਉਹ ਕੰਮ ਕਰ ਰਹੀ ਸੀ ਉੱਥੇ, ਤੇ ਅੱਗ ਇੰਨੀ ਕੁ ਤੇਜ਼ ਤੇ ਭਿਆਨਕ ਸੀ ਕਿ ਉਹਦੇ ਵਿੱਚੋਂ ਅਸੀਂ ਤਿੰਨ ਕੀਮਤੀ ਜਾਨਾਂ ਗਵਾ ਚੁੱਕੇ ਹਾਂ, ਜਿਨ੍ਹਾਂ ਦੀ ਉਮਰ ਤਕਰੀਬਨ ਉੱਨੀ ਤੋਂ ਇੱਕੀ ਸਾਲ, ਸਾਰੇ ਯੰਗ ਬੱਚੇ ਸੀਗੇ। ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਾਰੇ ਜ਼ਿਲ੍ਹਾ ਬਠਿੰਡਾ ਦੀਆਂ ਵੱਖ-ਵੱਖ ਮਿਊਨਿਸਪੈਲਿਟੀਆਂ 'ਚੋਂ ਤੇ ਆਸ-ਪਾਸ ਦੇ ਜ਼ਿਲ੍ਹਿਆਂ 'ਚੋਂ ਵੀ ਆ ਗਈਆਂ ਸੀਗੀਆਂ, ਤੇ ਤਕਰੀਬਨ ਇੱਕ ਘੰਟੇ ਦੇ ਅੰਦਰ ਅੰਦਰ ਅੱਗ ਤੇ ਅਸੀਂ ਕਾਬੂ ਪਾ ਲਿਆ ਸੀਗਾ। ਪਰੰਤੂ ਸਾਡੀ ਬਦਕਿਸਮਤੀ ਇਹ ਰਹੀ ਹੈ ਵੀ ਅਸੀਂ ਤਿੰਨ ਅ, ਜਿਹੜੇ ਬੱਚੇ ਸੀ ਉਹਨਾਂ ਦੀਆਂ ਜਾਨਾਂ ਗਵਾ ਦਿੱਤੀਆਂ।
ਸਰ, ਕੀ ਪ੍ਰੋਫਾਈਲ ਕੀ ਹੈ ਬੱਚਿਆਂ ਦਾ? ਕਹਿੰਦੇ ਲੇਬਰ ਕਰਦੇ ਸੀ, ਨਾਲ ਪੜ੍ਹਦੇ ਸੀ, ਹੁਣ ਤੱਕ ਕੀ ਸਾਹਮਣੇ ਆਇਆ ਸਰ?
ਇਹ ਅ, ਫੈਕਟਰੀ ਵਾਲਿਆਂ ਦੇ ਦੱਸਣ ਮੁਤਾਬਕ ਉਹਨਾਂ ਦੀ ਰੈਗੂਲਰ ਲੇਬਰ ਸੀ, ਜਦੋਂ ਵੀ ਉਹਨਾਂ ਦਾ ਕੰਮ ਸ਼ੁਰੂ ਹੁੰਦਾ ਸੀ ਉਹਨਾਂ ਕੋਲੇ ਆ ਕੇ ਕੰਮ ਕਰਦੇ ਸੀ। ਤਕਰੀਬਨ ਪੰਜ ਦਿਨ ਪਹਿਲਾਂ ਹੀ ਇਹ ਫੈਕਟਰੀ ਦਾ ਜਿਹੜਾ ਕੰਮ ਸੀ ਦੁਬਾਰੇ ਤੋਂ ਸ਼ੁਰੂ ਹੋਇਆ ਸੀਗਾ, ਸੀਜ਼ਨਲ ਕੰਮ ਸੀ ਉਹਨਾਂ ਦਾ ਜੀ।
ਸਰ, ਉਹ ਫੈਮਿਲੀ ਮੁਆਵਜ਼ੇ ਦੀ ਮੰਗ ਕਰਦੀ, ਕਹਿੰਦੇ ਮੁਆਵਜ਼ਾ ਹੋਵੇ।
ਹਾਂ, ਉਹ ਉਹਨਾਂ ਦੇ ਨਾਲ ਫੈਕਟਰੀ ਵਾਲਿਆਂ ਦੀ ਡਾਇਰੈਕਟ ਗੱਲ ਵੀ ਚੱਲ ਰਹੀ ਹੈ। ਜੇ ਇੰਟਰਵੈਂਸ਼ਨ ਦੀ ਜਦੋਂ ਲੋੜ ਪੈਂਦੀ ਹੈ ਤਾਂ ਐਡਮਿਨਿਸਟ੍ਰੇਸ਼ਨ ਵੀ ਇੰਟਰਵੀਨ ਕਰਦੀ ਹੈ ਤਾਂ ਕਿ ਕਿਸੇ ਵੀ ਧਿਰ ਦਾ ਬੱਚੇ ਉਹਨਾਂ ਨੇ ਆਪਣੇ ਖੋਏ ਆ ਤਾਂ ਕੋਈ ਨੁਕਸਾਨ ਨਾ ਹੋਵੇ।
ਸਰ, ਇਸ ਐਂਗਲ ਤੋਂ ਵੀ ਜਾਂਚ ਕਰ ਰਹੇ ਕਿ ਐਲਪੀਜੀ ਸਿਲੰਡਰ ਬਹੁਤ ਜ਼ਿਆਦਾ ਨੇ, ਕਹਿੰਦੇ ਹੋ ਸਕਦਾ ਉਹ 'ਚ ਕੋਈ ਬਲਾਸਟ ਹੋਇਆ ਹੋਵੇ। ਹੁਣ ਤੱਕ ਜਾਂਚ ਕੀ ਸਾਹਮਣੇ ਆਇਆ ਵੀ ਵਾਈ ਰੀਜ਼ਨ ਕੀ ਸੀ ਅੱਗ ਲੱਗਣ ਦਾ?
ਮੁੱਢਲੇ ਰੀਜ਼ਨ ਦੇ ਵਿੱਚ ਤਾਂ ਦੇਖੋ ਜੋ ਲੋਕ ਗੱਲ ਕਰਦੇ ਆ ਉਹਦੇ ਵਿੱਚ ਤਾਂ ਇਹੀ ਹੈ ਕਿ ਇਹ ਐਕਸੀਡੈਂਟ ਹੈ, ਐਕਸੀਡੈਂਟ ਹੈ, ਬਟ ਕਿਉਂਕਿ ਇਹਦੀ ਇੱਕ ਪੂਰੀ ਇਨਕੁਆਇਰੀ ਹੋਊਗੀ, ਸਾਈਟ 'ਤੇ ਜਾ ਕੇ ਸਪੋਟ ਵਿਜ਼ਿਟ ਹੋਊਗੀ, ਰਾਤ ਦੀਆਂ ਫੋਟੋਆਂ ਨੇ ਸਾਡੇ ਕੋਲ, ਰਾਤ ਦੇ ਜਿਹੜੇ ਜਿਹੜੇ ਬੰਦੇ ਉੱਥੇ ਔਨ ਡਿਊਟੀ ਸੀ ਇਨਕਲੂਡਿੰਗ ਸਿਕਿਉਰਿਟੀ ਗਾਰਡ ਅਤੇ ਲੇਬਰ ਮਿਲਾ ਕੇ ਚੌਦਾਂ ਬੰਦੇ ਸੀਗੇ, ਉਹ ਸਾਰਿਆਂ ਦੇ ਬਿਆਨ ਦਰਜ ਕੀਤੇ ਜਾਣਗੇ ਅਤੇ ਉਹਦੇ ਬੇਸ ਦੇ ਉੱਪਰ ਅੱਗੇ ਇਨਵੈਸਟੀਗੇਸ਼ਨ ਪੂਰੀ ਕਰਕੇ ਹੀ ਦੱਸ ਸਕਾਂਗੇ।